ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਆ, ਤੋਕੜਾ ਐਰ ਸ਼ਹਿਰ 'ਚ ਆ ਗਈ ਆ, ਚੰਗੀ ਵੈੜ ਆ। ਆਓ ਵੀਰ ਜੀ, ਇਹਦੇ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ, ਠੀਕ ਠਾਕ ਜੀ।
ਵਧੀਆ ਜੀ। ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾਮ ਜੋਤਾ ਜੇ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣਾ ਵਧੀਆ ਰਿਹਾ ਵੀਰ ਜੀ ਪਿਛਲੀ ਵੀਡੀਓ ਦਾ ਰਿਜ਼ਲਟ?
ਬਹੁਤ ਵਧੀਆ ਵੀਰ ਜੀ, ਵੀਡੀਓ ਦਾ ਬਹੁਤ ਵਧੀਆ ਸਹਿਯੋਗ ਆ।
ਅੱਛਾ ਜੀ, ਬਿਲਕੁਲ ਜੀ।
ਹਾਂਜੀ,
ਤੇ ਪਸ਼ੂ ਤੁਹਾਡੇ ਸਾਫ ਸੁਥਰੇ, ਰੇਟ ਜਾਇਜ਼ ਹੁੰਦਾ ਨਾ?
ਜਾਇਜ਼ ਵੀਰ ਜੀ, ਇੱਕ ਲਿਆਈ ਦੀ ਕੁਆਲਿਟੀ ਵਾਲੀ ਚੀਜ਼ ਹੈ, ਚਲੋ ਗਾਂਹ ਡਬਲ ਰੁਪਈਏ ਕਰੇਗੀ ਜੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਰੇਟ ਵੀ ਜਾਇਜ਼ ਵੀਰ ਜੀ।
ਰੇਟ ਵੀ ਤੁਹਾਡਾ ਜਾਇਜ਼ ਹੁੰਦਾ ਆ। ਠੀਕ ਹੈ ਜੀ। ਤੇ ਅੱਜ ਆ ਗਈ ਵੈੜ ਤੋਕੜ ਆਪਣੇ ਕੋਲੇ, ਹਨਾ?
ਹਾਂਜੀ ਵੀਰ ਜੀ, ਵੈੜ ਤੇ ਤੋਕੜ ਆ, ਪਰ ਇਹਨਾਂ ਦੀ ਡਿਮਾਂਡ ਬੜੀ, ਐਰ ਸ਼ਹਿਰ ਪਿਓਰ ਆ।
ਅੱਛਾ, ਐਰ ਸ਼ਹਿਰ ਚ ਆ ਗਈ, ਹਨਾ ਜੀ?
ਹਾਂਜੀ, ਐਰ ਸ਼ਹਿਰ ਛੇ ਦੰਦ ਆ ਮੂੰਹ, ਬਣੀ ਨੂੰ ਮਹੀਨੇ ਦੇ ਉੱਤੇ ਹੋ ਗਿਆ ਜੇ ਟਾਈਮ, ਉੱਪਰ ਹੋ ਗਿਆ।
ਠੀਕ ਹੈ ਜੀ। ਅੱਛਾ, ਮਹੀਨੇ ਤੋਂ ਉੱਪਰ ਹੋ ਗਿਆ।
ਹਾਂਜੀ,
ਠੀਕ ਹੈ। ਬਾਕੀ ਆਪਾਂ ਤੋਕੜ ਕਰਕੇ ਦੱਸਦੇ ਹਾਂ, ਹਨਾ?
ਇਹ ਤੋਕੜ ਕਰਕੇ ਦੇਣੀ ਵੀਰ।
ਤੋਕੜ ਕਰਕੇ। ਤੇ ਖੋਲੋ ਵੀਰ ਜੀ।
ਤੇ ਬਾਅਦ
ਵੇਖੋ ਵੀਰ ਜੀ, ਚੰਗੀ ਵੈੜ ਆ, ਥਣ ਥੁਣ ਬਹੁਤ ਵਧੀਆ ਲੱਗਿਆ ਜੀ, ਨੌਕ ਵਾਲਾ ਥਣ ਲੱਗਿਆ।
ਵੇਖੋ ਮੂੰਹ ਮਾ ਵੇਖੋ, ਵੇਖੋ ਜੀ, ਹੈਗੀ ਛੇ ਦੰਦ ਜੀ।
ਬਿਲਕੁਲ
ਆ ਵੇਖੋ, ਇਹ ਛਿੱਗੀ ਹੋਣ ਡਈ ਜੀ।
ਠੀਕ ਹੈ ਵੀਰ ਜੀ। ਛਿੱਗੀ ਹੁੰਦੀ, ਤੋਰੋ ਵੀਰ ਜੀ। ਚੰਗੀ ਵੈੜ ਆ ਗਈ ਵੀਰ ਜੀ, ਐਰ ਸ਼ਹਿਰ 'ਚ ਆ ਗਈ ਆ। ਚੰਗੀ ਵੈੜ ਆ, ਲੰਮੀ ਬੇਲ ਦੀ ਆ, ਥੋੜਾ ਜਿਹਾ ਰੁੱਖਾ ਪੰਨਾ ਆ ਗਿਆ ਵੈੜ ਦਾ, ਬਾਕੀ ਚੰਗੀ ਵੈੜ ਆ ਜੀ। ਬਿਲਕੁਲ, ਤੋਰਾ ਤਾਰਾ ਵੀ ਬਹੁਤ ਸ਼ਾਨਦਾਰ ਲੱਗਿਆ, ਚੰਗੀ ਵੈੜ ਆ। ਲੈ ਵੀਰ ਜੀ, ਬਾਕੀ ਫੇਸ ਕੁਆਲਿਟੀ ਬਹੁਤ ਸ਼ਾਨਦਾਰ ਜੋ ਵੀਰ ਜੀ, ਤੇ ਥਣ ਵੀ ਬਹੁਤ ਵਧੀਆ, ਚਵਾਈ ਵਾਲਾ ਥਣ ਲੱਗਿਆ ਜੀ। ਚੰਗੀ ਵੈੜ ਆ ਗਈ ਹੈ। ਥੋੜਾ ਜਿਹਾ ਰੁੱਖਾ ਪਾਨਾ, ਪਰ ਵੈੜ ਕੁਆਲਿਟੀ ਦੀ ਆ ਜੀ, ਜਾਤ ਨਸਲ ਚ ਆ ਗਈ ਆ, ਚੰਗੀ ਵੈੜ ਆ ਜੀ।
ਵੀਰ ਜੀ, ਵੈੜ ਤੇ ਬੜੀ ਜਾਨ ਨਸਲ ਵਾਲੀ ਆ, ਪਰ ਵੀਰ ਕਿਸੇ ਨੇ ਸਾਂਭੀ ਨਹੀਂ ਜੀ।
ਬਿਲਕੁਲ ਜੀ, ਸਾਂਭੀ ਨਹੀਂ ਜੀ, ਥੋੜਾ ਰੁੱਖਾਪਨ ਰਹਿ ਗਿਆ, ਬਾਕੀ ਵੈੜ ਚੰਗੇ ਦੁੱਧ ਵਾਲੀ ਆ, ਚੰਗੇ ਰਿਕਾਰਡ ਵਾਲੀ ਹੈ ਨਾ ਜੀ।
ਹਾਂਜੀ, ਚੰਗੀ ਵੀਰ ਜੀ, ਅਜੇ ਨਵੀਂ ਆ, ਬਾਕੀ ਥਣ ਥੂਣ ਚੰਗਾ ਲੱਗਾ ਜੇ।
ਬਿਲਕੁਲ ਜੀ, ਠੀਕ ਹੈ ਜੀ।
ਤੇ ਜੇ ਤੇ ਵੀਰ ਇਹੋ ਕਿਸੇ ਨੇ ਸਾਂਭੀ ਹੁੰਦੀ ਨਾ, ਫੇਰ ਤੇ ਵੱਛੀ ਤੀਹ ਪੈਂਤੀ ਹਜ਼ਾਰ ਦੀ ਵਿਕਦੀ।
ਹਾਂਜੀ,
ਤੇ ਚਲੋ ਜੀ, ਸਾਨੂੰ ਹੁਣ ਭਾਅ ਮਿਲੀ ਆ, ਉਸ ਹਿਸਾਬ ਨਾਲ ਹੀ ਦੇ ਦੇਣੀ।
ਬਿਲਕੁਲ ਬਿਲਕੁਲ ਜੀ।
ਗਾੜੀ ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਵਧੀਆ ਗਾੜੀ ਬਰੀਡ ਵਾਲੀ ਵੱਛੀ।
ਕਿੰਨਾ ਦੁੱਧ ਦੱਸਿਆ ਵੀਰ ਜੀ ਹੁਣ?
ਹੁਣ ਵੀਰ ਜੀ ਇਹਦੇ ਕੋਈ ਛੇ ਕਿਲੋ ਦੁੱਧ ਜੇ।
ਛੇ ਕਿਲੋ ਆ।
ਹਾਂਜੀ,
ਬਾਕੀ ਸੱਜਰ ਦਾ ਦੱਸਿਆ ਵੀਰ ਜੀ ਕੋਈ ਉਹਨਾਂ ਚੰਗਾ ਦੁੱਧ?
ਉਹ ਆਂਦੇ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਵੀਰ।
ਬਿਲਕੁਲ ਜੀ।
ਹਾਂਜੀ,
ਤੇ ਵੀਰ ਜੀ ਹੁਣ ਆਪਣਾ ਛੇ ਕਿਲੋ ਦੁੱਧ ਦੋਵਾਂ ਟਾਈਮਾਂ ਦਾ, ਚਵਾਈ ਇੱਕ ਨੰਬਰ,
ਇੱਕ ਨੰਬਰ ਵੀਰ ਜੀ, ਰੂੰ ਵਰਗੀ ਪੋਲੀ ਧਾਰ ਆ, ਚੰਗਾ ਚੰਗਾ ਜੀ।
ਐ ਚਵਾ ਚੰਗਾ ਲੱਗਿਆ। ਬਿਲਕੁਲ ਜੀ।
ਹਾਂਜੀ,
ਤੇ ਬਾਕੀ ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਵੀਰ ਜੀ ਛੋਟਾ ਜਿਹਾ ਕਰਨਾ, ਇਹੋ ਜਿਹੀ ਚੀਜ਼ ਰੋਜ਼ ਰੋਜ਼ ਨਹੀਂ ਗੀ ਲੱਭਦੀ। ਚਲੋ ਤੇ ਬਾਕੀ ਰੰਗਬਾਜ਼ ਵੱਛੀ ਆ, ਇਹ ਦੇ ਦਈਏ ਵੀਰ ਜੀ ਪੰਜੀ ਹਜ਼ਾਰ ਦੀ ਹੁਣ।
ਨਹੀਂ, ਬਿਲਕੁਲ ਠੀਕ ਹੈ। ਹਾਂਜੀ, ਪੰਜੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਬਾਕੀ ਰੇਟ ਚਲੋ ਠੀਕ ਹੈ ਤੁਹਾਡਾ, ਚਲੋ ਹੋਰ ਦੋ ਹਜ਼ਾਰ ਕਰ ਦਿਓ ਵੀਰੇ, ਤੇਈ ਦੀ ਜਾਣ ਦਿਓ।
ਤੇਈ ਦੇ ਦਾਂਗੇ ਵੀਰ ਜੀ, ਤੇਈ ਦੇ ਦਾਂਗੇ।
ਹਾਂਜੀ, ਤੇਈ ਹਜ਼ਾਰ ਦੀ ਵੈਟ ਦੇ ਦਿਓ। ਬਾਕੀ ਕਿਹੜਾ ਵੀ ਸਾਂਭੂਗਾ ਦੁੱਧੋਂ ਵਾਜੂ, ਹਨਾ ਜੀ?
ਦੁੱਧੋਂ ਵਧੂ ਵੀਰ ਜੀ, ਬਾਕੀ ਰੁਪਈਆਂ ਦੀ ਗਾਂ ਸੱਤਰ ਪਝੱਤਰ ਹਜ਼ਾਰ ਦੀ ਵੱਛੀ ਤਿਆਰ ਹੋਣੀ ਜਦੋਂ ਹੋ ਗਈ।
ਸੇਵਾ ਬਿਲਕੁਲ, ਕੋਈ ਵੀਰ ਵੰਡ ਵੁੰਡ ਪਾਊਗਾ ਰਾਜੀ ਹੋ ਜੂਗੀ। ਵੈੜ ਜਾਤ ਨਸਲ ਆ, ਠੰਡੀ ਸੀਲ ਆ।
ਬਾਕੀ ਠੰਡ ਤੋਂ ਠੰਡੀ ਵੀਰ ਜੀ, ਕੋਈ ਰੱਸੀ ਨਹੀਂ ਕੋਈ। ਆ ਵੇਖੋ ਏਦਾਂ ਬਹੁਤ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਤੇਈ ਹਜ਼ਾਰ ਚੋਂ ਮਾਨਤਾਨ ਕਰ ਦਿਓ।
ਖੁੱਲਾ ਮਾਣ ਕਰ ਦਾਂਗੇ ਵੀਰ ਜੀ, ਹੋਰ ਦੱਸੋ।
ਹਾਂਜੀ, ਕੋਈ ਵੀਰ ਫੋਨ ਲਾਵੇ, ਹਨਾ ਜੀ?
ਫੋਨ ਲਾਇਓ ਜੀ, ਮਾਨ ਤਾਨ ਖੁੱਲਾ ਕਰ ਦਿਆਂਗੇ।
ਠੀਕ ਹੈ ਜੀ। ਵੇਖੋ ਵੀਰ ਜੀ, ਰੇਟ ਵੀਰ ਨੇ ਜਾਇਜ਼ ਕਰਤਾ, ਤੇਈ ਹਜ਼ਾਰ ਚ ਵੀਰਾਂ ਦਾ ਖੁੱਲਾ ਮਾਨਤਾਨ ਕਰ ਦਾਂਗੇ। ਚੁਆਈ ਚੂਈ ਇੱਕ ਨੰਬਰ ਲੱਗੀ ਆ, ਐਰ ਸ਼ਹਿਰ 'ਚ ਆ ਗਈ ਆ ਜੀ, ਕੋਈ ਗਰਮੀ ਨਹੀਂ ਐਡੀ ਮਨਾਉਂਗੀ, ਹਨਾ ਜੀ?
ਹਾਂਜੀ ਵੀਰ ਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।